ਲਓ ਜੀ, ਤੂੜੀ ਬਣਦੀ ਅੱਜ ਆਪਣੇ। ਤੂੜੀ ਬਣਦੀ ਆ ਪਰ ਕੰਡ ਨਹੀਂ ਅੰਦਰੋਂ ਆਉਂਦੀ। ਹਵਾ ਇੱਧਰਲੀ ਆ, ਬਾਹਰਲੀ ਹੈ ਨਾ। ਵਧੀਆ, ਬਹੁਤ ਵਧੀਆ ਗੱਲ ਆ। ਤਾਂ ਹੀ ਮੈਂ ਜੱਦੀ ਅੰਦਰ ਦੇਖੀ ਜਾਂਦੀ ਹਾਂ, ਕੰਡ ਨਹੀਂ ਆਉਂਦੀ ਗੀ। ਮੈਂ ਅੰਦਰ ਕੰਮ ਕਰਦੀ ਸੀ, ਅੱਜ ਆਪਣੇ ਤੂੜੀ ਬਣਦੀ ਆ। ਵਧੀਆ ਕੰਮ ਨਿਬੜੂਗਾ। ਛੋਟੂ ਦੇ ਤਾਂ ਛੋਟੂ ਦੀ ਵੀਡੀਓ ਬਣਦੀ ਆ। ਹੂੰ, ਵਧੀਆ ਆ ਵੀ ਬਣਾ ਜਵੇ। ਪੂਰੀ ਕਿਵੇਂ ਬੈਠਾ, ਕਿੰਨਾ ਸੋਹਣਾ ਲੱਗਦਾ। ਚੌਥੀ ਟਰਾਲੀ ਆ, ਆ ਵੀ ਹੁਣੇ ਬਣਾ ਜੂ।
ਆਹ ਹੁਣੇ ਕਿਹਾ।
ਬੈਠਾ ਤਾਂ ਛੋਟੂ ਫਿਰਦਾ ਵਿੱਚ। ਕਿਆ ਟਰਾਲੀਆਂ ਹੋਰ ਪੈ ਜਾਣਗੀਆਂ ਛੋਟੂ? ਹੂੰ, ਪੈ ਜਾਣੀਆਂ ਨੇ, ਉਹ ਲੈ ਕੇ ਆ ਜਾਣਾ ਪਾਣੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਡਾਕੂ ਬਣ ਗਏ ਤੇ ਬੱਦਲਵਾਈ ਬਣੀ ਹੋਈ ਹੈ। ਰੱਬ ਦਿੰਦਾ ਹੀ ਨਹੀਂ ਹੈਗਾ ਟਾਈਮ, ਬਸ ਕਾਹਲੀ ਕਾਹਲੀ। ਹੁਣ ਆਪਣੀ ਅੱਜ ਤੂੜੀ ਵੀ ਬਣਦੀ ਆ ਤੇ ਆਹ ਸਾਹਮਣੇ ਵਾਲੀ ਵੀ ਬਣ ਜੂਗੀ। ਤੂੜੀ ਪੈ ਜਾਵੇ ਅੰਦਰ ਤੇ ਕੰਮ ਨਿਬੜੇ। ਸਵੇਰ ਦੀ ਬਣਦੀ ਹੈ, ਮੈਂ ਖਿਆਲ ਪਤਾ ਨਹੀਂ ਬਾਰਾਂ ਕੁ ਵਜੇ ਦੀ ਬਣਦੀ ਆ, ਹੁਣ ਦੋ ਵੱਜ ਗਏ। ਹਾਂ, ਬਾਰਾਂ ਕੁ ਵਜੇ ਦੀ ਮਸ਼ੀਨ ਹੈ। ਇਹ ਚੌਥੀ ਟਰਾਲੀ ਆ ਗਈ। ਮੇਰਾ ਟਾਈਮ ਹੀ ਨਹੀਂ ਲੱਗਿਆ ਬਲੌਗ ਸ਼ੁਰੂ ਕਰਨ ਦਾ, ਹੁਣ ਟਾਈਮ ਲੱਗਿਆ। ਚਲੋ ਜੀ, ਦੇਖਦੇ ਹਾਂ ਹੁਣ ਤੁਹਾਡੇ ਨਾਲ ਕੀ ਕੀ ਸ਼ੇਅਰ ਹੁੰਦਾ। ਫਿਲਹਾਲ ਆਪਾਂ ਚੱਲੀਏ ਕਿਚਨ ਦੇ ਵਿੱਚ। ਜੁੜੇ ਰਹੋ ਬਲੌਗ ਦੇ ਨਾਲ ਐਂਡ ਤੱਕ। ਲਾਈਕ ਐਂਡ ਸ਼ੇਅਰ ਕਰਨਾ ਨਾ ਭੁੱਲਿਓ, ਕਿਉਂਕਿ ਬਹੁਤ ਬਿਜ਼ੀ ਸ਼ਡਿਊਲ ਹੋਣ ਦੇ ਨਾਲ ਨਾਲ ਤੁਹਾਨੂੰ ਬਲੌਗ ਬਣਾ।
ਤੇ ਲਓ ਜੀ, ਮੈਂ ਕਹਿੰਦੀ ਸੀਗੀ ਵੀ ਤੁਸੀਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ, ਕਿਉਂਕਿ ਬੀਜੀ ਬਹੁਤ ਜ਼ਿਆਦਾ ਬਿਜੀ ਸ਼ਡਿਊਲ ਦੇ ਨਾਲ ਨਾਲ ਤੁਹਾਨੂੰ ਵਲੌਗ ਜਿਹੜਾ ਬਣਾ ਕੇ ਦੇ ਰਹੇ ਆ। ਤੇ ਬਹੁਤ ਬਹੁਤ thank you ਤੁਹਾਡਾ, ਤੁਸੀਂ ਫੁੱਲ ਵਾਚ ਕਰਦੇ ਹੋ। ਜਿਹੜੇ ਜਿਹੜੇ ਨਹੀਂ ਕਰਦੇ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਐਂਡ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਠੀਕ ਹੈ ਜੀ। ਬੈਲ ਦੇ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਠੀਕ ਹੈ ਜੀ। ਤੇ ਇੱਥੇ ਮੈਂ ਕਿਚਨ ਦੇ ਵਿੱਚ ਆ ਗਈ ਸੀ, ਸਾਰਾ ਭਾਂਡਾ ਠੀਕਰ ਚੱਕਿਆ ਤੇ ਇੱਥੇ ਤੂੜੀ ਵਾਲੀ ਮਸ਼ੀਨ ਆਪਣੇ ਸਾਹਮਣੇ ਖੇਤਾਂ ਦੇ ਵਿੱਚ ਵੀ ਆ ਗਈ ਸੀਗੀ ਤੇ ਤੂੜੀ ਦੀ ਇੱਕ ਟਰਾਲੀ ਬਣ ਗਈ, ਯਾਨੀ ਕਿ ਉੱਧਰੋਂ ਹੀ ਬਣਾ ਕੇ ਲੈ ਕੇ ਆਏ ਨੇ। ਤੇ ਬੱਦਲ ਦੇਖੋ ਤੁਸੀਂ ਹੋਇਆ ਪਿਆ ਬਹੁਤ ਜ਼ਿਆਦਾ, ਬਹੁਤ ਡਰ ਲੱਗਦਾ ਹੈ ਬੱਦਲ ਤੋਂ ਤਾਂ ਬਹੁਤ ਡਰ ਲੱਗਦਾ ਆ। ਬਸ ਵਾਹਿਗੁਰੂ ਕਰੇ ਸਾਰਿਆਂ ਨੂੰ ਤੂੜੀ ਦਾਣੇ ਚੱਕੇ ਜਾਣ।
ਕਰੇਲਾ ਦੀ ਖਾ ਖਾ ਅੱਕ ਗਿਆ।
ਮੈਂ ਇਹ ਤੋਂ ਅੱਕ ਗਿਆ। ਮੈਂ ਮੇਰਾ ਗੈਸ ਨਿਕਲੀ ਜਾਂਦਾ, ਸਮੈਲ ਛੱਡ ਜਾਣੀ।
ਹਾਏ ਹਾਏ ਓਏ, ਇਹ ਤੂੰ ਮੁੱਕੇ ਦਾ ਸਾਡੇ ਖਾਨੂੰ।
ਹਾਂ, ਫਿਰ ਉਹੀ ਮੈਂ ਅੱਕ ਗਈ ਨਾ, ਦੋਨਾਂ ਸੱਟ ਬਾਹਰ ਜਾ ਕੇ। ਧੁੱਪੇ ਰੱਖਿਆ ਓਟੇ ਤੇ, ਧੁੱਪੇ ਧੁੱਪੇ ਰੱਖਿਆ, ਓਟੇ ਤੇ ਰੱਖਿਆ। ਚਲੋ ਇਹ ਰੋਟੀ ਬਣਾ ਦਈਏ, ਖਿਲਾ ਦਈਏ ਇਹਨਾਂ ਨੂੰ।
ਸੱਟ ਦੇ, ਸੱਟ ਦੇ, ਸੱਟ ਦੇ, ਸੱਟ ਦੇ, ਰਸੋਈ ਦੇ ਬਾਹਰ ਗਏ। ਹੁਣ ਇਹਨਾਂ ਦਾ ਕੋਈ ਕੰਮ ਨਹੀਂ। ਸੱਟੋ ਇਹਨਾਂ ਨੂੰ, ਕਰੋ ਬਾੜੀਏ ਨੂੰ ਵਿੱਚੋਂ।
ਓਟੇ ਤੇ ਰੱਖਿਆ, ਧੁੱਪੇ ਰੱਖਿਆ, ਚੱਲ ਪਾਣੀ।
ਸਵੇਰ ਦੀ ਉਹ ਤੂੜੀਆਂ ਹੀ ਟਰਾਲੀ ਆਈ ਜਾਂਦੀ ਹੈ।
ਬਾਰਾਂ ਵਜੇ।
ਹੈ?
ਬਾਰਾਂ ਵਜੇ।
ਬਾਰਾਂ ਵਜੇ ਦੀ।
ਚਲੋ ਇੱਥੇ ਆ ਗਈ ਮਸ਼ੀਨ ਹੁਣ ਆਪਣੇ ਘਰ ਦੇ ਕੋਲ, ਇਹ ਵੀ ਬਣ ਜੂਗੀ। ਚਲੋ।
ਓਏ, ਉਹਨੇ ਟਰਾਲੀ ਪਾ ਦੀ ਲਈ, ਉਹ ਨੌਕਰੀ ਬਣਾਉਣ ਲੱਗ ਜਾਵੇ।
ਮੈਨੂੰ ਕੀ ਨੀਂਦ ਚੜੀ ਵੀ, ਮੈਂ ਦਵਾਈ ਲਈ ਸੀਗੀ, ਦਵਾਈ ਲੈ ਕੇ ਮੈਨੂੰ ਨੀਂਦ ਆਉਂਦੀ ਸੀ, ਬਟ ਮੇਰਾ ਬਲੌਗ ਐਡਿਟਿੰਗ ਕਰਨ ਵਾਲੇ ਪਏ ਸੀ ਦੋ।
ਠੀਕ ਲਈ ਆ ਤੂੰ? ਠੀਕ ਠੀਕ ਲਈ ਮੰਮੀ?
ਹਾਂ, ਠੀਕ ਸੀ। ਅੱਜ ਤਾਂ ਮੈਂ ਫ੍ਰੀ ਜੇ ਵਾਂਗੂ ਹੀ ਸੀ, ਕੋਈ ਕੰਮ ਹੀ ਨਹੀਂ ਕੀਤਾ ਹੈਗਾ ਚੱਜ ਨਾਲ। ਤੇ ਬਸ ਜਦ ਸਵੇਰੇ ਰੋਟੀ ਬਣਾਈ, ਭਾਂਡੇ ਭੁੰਡੇ ਮਾਂਜੇ, ਤੇ ਸਫਾਈ ਤਾਂ ਅੱਜ ਕਿਤੇ ਵੀ ਨਹੀਂ ਹੋਈ ਹੈਗੀ ਚੰਗੀ ਤਰ੍ਹਾਂ। ਹੋਈ ਦਾ ਮਤਲਬ ਕਰੀ ਹੋਈ ਨਹੀਂ ਗੀ ਭਾਈ। ਆਹ ਕਮਰੇ ਦੇ ਦਰਵਾਜ਼ੇ ਭੇੜ ਦਾ ਸਾਰੇ ਫੇਰ ਖੋਲਤੇ। ਹੁਣ ਤੂੜੀ ਤਾੜੀ ਬਣੀ ਤੋਂ ਬਾਅਦ ਫੇਰ ਚੰਗੀ ਤਰ੍ਹਾਂ ਝਾੜੂ ਝੂੜੂ ਲਾਉਣੇ ਆ। ਹੌਲੀ ਹੌਲੀ ਹੋਣਾ ਇਹ ਤਾਂ ਦਸਾਂ ਪੰਦਰਾਂ ਦਿਨ, ਕਿਉਂਕਿ ਆਲੇ ਦੁਆਲੇ ਸਾਰੇ ਲੋਕਾਂ ਦੀ ਤੂੜੀ ਬਣਨੀ ਆ। ਖੇਤਾਂ ਦੇ ਵਿੱਚ ਘਰ ਪਾਉਣ ਦੇ ਫਾਇ ਜਿੰਨੇ ਫਾਇਦੇ ਨੇ, ਉਦੋਂ ਵੱਧ ਨੁਕਸਾਨ ਵੀ ਨੇ।
ਕਿਹੜਾ ਫਾਇਦਾ?
ਜ਼ਰੂਰੀ ਨਹੀਂ ਹੈਗਾ। ਹਾਂ, ਫਾਇਦਾ ਤਾਂ ਫਾਇਦਾ ਸਾਨੂੰ ਤਾਂ ਕੋਈ ਫਾਇਦਾ ਹੀ ਨਹੀਂ ਦਿਖਦਾ ਗਾ।
ਕਿਹੜਾ ਫਾਇਦਾ? ਮੰਮੀ, ਤੈਨੂੰ ਕੰਮ ਲੱਗਦੇ ਆ।
ਗਾਣੇ ਚੱਲ ਪਏ, ਕਾਪੀਰਾਈਟ ਆ ਜੂ।
ਤੇ ਲਓ ਜੀ, ਇੱਥੇ ਮੈਂ ਵਾਇਸ ਜਿਹੜੀ ਓਵਰ ਕਰਦੀ ਹਾਂ, ਕਿਉਂਕਿ ਗਾਣੇ ਚੱਲ ਪਏ ਸੀਗੇ ਅਤੇ ਫਿਰ ਉਹ ਘਰ ਦੇ ਨੇੜੇ ਚੱਲਦੀ ਸੀਗੀ ਮਸ਼ੀਨ ਅਤੇ ਗਾਣੇ ਬਹੁਤ ਤੇਜ਼ ਉੱਚੀ ਉੱਚੀ ਆਵਾਜ਼ ਦੇ ਵਿੱਚ ਲਾਏ ਹੋਏ ਸੀਗੇ ਡਰਾਈਵਰ ਨੇ, ਫਿਰ ਆਪਾਂ ਨੂੰ ਕਾਪੀਰਾਈਟ ਆ ਜਾਂਦਾ। ਅਤੇ ਫਿਰ ਆਪਾਂ ਨੇ ਵੀਡੀਓ ਕਰ ਲਈ ਫਾਸਟ ਅਤੇ ਹੁਣ ਮੈਂ ਵਾਇਸ ਓਵਰ ਕਰਨ ਲੱਗੀ ਹਾਂ। ਇੱਥੇ ਮੈਂ ਰੋਟੀ ਬਣਾਉਂਦੀ ਸੀਗੀ। ਰੋਟੀ ਭਈਆਂ ਦੀ ਤਾਂ ਬਿਲਕੁਲ ਵੀ ਨਹੀਂ ਸੀਗੀ, ਮੈਨੂੰ ਤਾਂ ਕਿਸੇ ਦੀ ਵੀ ਰੋਟੀ ਨਹੀਂ ਸੀ ਕਿਹਾ, ਮੈਂ ਚਾਰਾਂ ਜਣਿਆਂ ਦੀ ਸਾਡੀ ਉਹ ਰੋਟੀ ਬਣਾਉਂਦੀ ਸੀਗੀ। ਬਟ ਫਿਰ ਵਿੱਚ ਦੀ ਸੁਨੇਹਾ ਆਇਆ ਵੀ ਡਰਾਈਵਰ ਰੋਟੀ ਖਾਊਗਾ ਵੀ, ਕਿਉਂਕਿ ਖਾ ਕੇ ਨਹੀਂ ਆਇਆ ਉਹ।
ਅਤੇ ਫਿਰ ਮੈਂ ਡਰਾਈਵਰ ਦੀ ਰੋਟੀ, ਮੈਂ ਕਿਹਾ ਚਲੋ ਦਾਲ ਸਬਜ਼ੀ ਆਪਣੇ ਕੋਲ ਸਭ ਕੁਛ ਹੈਗਾ, ਵਾਹਿਗੁਰੂ ਦਾ ਦਿੱਤਾ ਹੋਇਆ, ਮੈਂ ਰੋਟੀ ਪਾ ਕੇ ਦਿੱਤੀ। ਅਤੇ ਨਾਲ ਹੀ ਸੁਨੇਹਾ ਆ ਗਿਆ ਸੀ ਡਰਾਈਵਰ ਨੂੰ ਚਾਹ ਵੀ ਰੱਖ ਦਿਓ, ਅਤੇ ਨਾਲ ਦੀ ਨਾਲ ਮੈਂ ਚਾਹ ਰੱਖਤੀ ਅਤੇ ਫਿਰ ਨਾਲੇ ਜਹਾਰ ਉਹਨਾਂ ਨੇ ਰੋਟੀ ਖਾਧੀ ਅਤੇ ਨਾਲੇ ਇਹਦੇ ਡੈਡੀ ਨੇ। ਅਤੇ ਫਿਰ ਬਸ ਆਪਣਾ ਇਹ ਲੰਚ ਹੋ ਗਿਆ। ਲੰਚ ਕਰਨ ਤੋਂ ਬਾਅਦ ਫਿਰ ਆਪਾਂ ਫਿਰ ਚਲੇ ਗਏ ਦੇਖਣ ਤੂੜੀ ਵਾਲੀ ਜਿਹੜੀ ਚੱਲਦੀ ਪਈ ਸੀ, ਚੱਕਦੇ ਸੀ ਤੂੜੀ, ਹੈ ਨਾ, ਭਈਏ ਲੱਗੇ ਪਏ ਸੀ, ਗਾਣੇ ਬਹੁਤ ਚੱਲਦੇ ਸੀ, ਤਾਂ ਕਰਕੇ ਵੀਡੀਓ ਜਿਹੜੀ ਫਾਸਟ ਕਰਤੀ। ਅਤੇ ਇੱਥੇ ਟਾਈਮ ਸੀਗਾ ਮੇਰੇ ਖਿਆਲ ਨਾਲ ਚਾਰ ਚਾਰ ਕੁ ਵਜੇ ਦਾ ਟਾਈਮ ਸੀ। ਮੈਂ ਚਾਹ ਪੁੱਛਣ ਗਈ ਸੀਗੀ ਵੀ ਚਾਹ ਬਣਾ ਲਈਏ, ਬਟ ਭਈਆਂ ਨੇ ਚਾਹ ਵੀ ਨਹੀਂ ਪੀਤੀ, ਭਈਆਂ ਨੇ ਤਾਂ ਠੰਡਾ ਪੀਤਾ, ਠੰਡੇ ਦੀਆਂ ਬੋਤਲਾਂ ਮੰਗਵਾ ਕੇ ਠੰਡਾ ਪੀਤਾ ਅਤੇ ਗਾਣੇ ਚੱਲੀ ਜਾਂਦੇ ਸੀ।
ਆਪਾਂ ਵੀ ਆਈ ਕੀ ਕਰਨਾ ਤਾਂ ਆਉਂਦੀਆਂ।
ਗਾਣਿਆਂ ਤੋਂ ਤਾਂ ਬਹੁਤ ਡਰ ਲੱਗਦਾ, ਫਿਰ ਕਾਪੀਰਾਈਟ ਆ ਜਾਂਦਾ, ਫਿਰ ਤਾਂ ਕਰਕੇ ਜਿਹੜਾ ਵੀਡੀਓ ਆਪਾਂ ਉਹ ਕਰਦੇ ਹਾਂ, ਫਾਸਟ ਕਰ ਦਈਦੀ ਆ, ਕਿਉਂਕਿ ਫਿਰ ਇੰਨੀ ਮਿਹਨਤ ਕਰਕੇ ਜਦੋਂ ਆਪਾਂ ਵੀਡੀਓ ਪਾਉਂਦੇ ਹਾਂ, ਫਿਰ ਕੋਈ ਮਿਹਨਤ ਦਾ ਫਾਇਦਾ ਨਹੀਂ ਮਿਲਦਾ ਆਪਾਂ ਨੂੰ।
ਲਓ ਜੀ, ਸਵਾ ਪੰਜ ਦਾ ਟਾਈਮ ਹੋ ਗਿਆ ਤੇ ਹੁਣ ਚਾਹ ਪੀਣ ਦਾ ਸਮਾਂ ਆ ਗਿਆ, ਜਿਹਦੇ ਬਿਨਾਂ ਆਪਾਂ ਰਹਿ ਨਹੀਂ ਹੁੰਦੇ ਭਾਈ। ਇੰਨਾ ਜ਼ਿਆਦਾ ਕੰਮ ਕਰਨਾ, ਚਾਹ ਬਿਨਾਂ ਨਹੀਂ ਰਿਹਾ ਜਾਂਦਾ ਗਾ। ਯਾਨੀ ਸਵੇਰ ਦੀ ਪੀਤੀ ਤਾਂ ਨਹੀਂ ਗੀ, ਹੁਣ ਪੀਣ ਲੱਗੀ ਆ, ਹੁਣ ਨਸ਼ਾ ਡਾਊਨ ਆ।
ਹੂੰ।
ਤੇ ਕਿਚਨ ਸਾਫ਼ ਕਰਤਾ, ਔਰ ਡੱਬਾ ਪਿਆ ਉਹ ਚ ਉਹ ਹਜ਼ਾਰ ਦੀ ਸਬਜ਼ੀ ਰੋਟੀ ਜੀ ਛੱਡੀ ਹੋਈ ਗਾਂ ਨੂੰ ਪਾਉਣੀ ਆ, ਉੱਥੇ ਹਲੇ ਕਰਦਾ ਆ।
ਜਦੋਂ ਲੱਗੀ ਜਦੋਂ ਲੱਗੀ ਹਲੋ, ਜਦੋਂ ਲੱਗੀ ਡਾਉਣਾ ਜੀ, ਹਾਂ, ਉਦੋਂ ਨਸ਼ਾ ਕਰਨਾ ਚਾਹੀਦਾ, ਉਦੋਂ ਨਸ਼ਾ ਕਰਨਾ ਚਾਹੀਦਾ।
ਐਨਰਜੀ ਡਾਊਨ ਹੋ ਜਾਵੇ ਉਦੋਂ ਗਲਾਸ ਭਰ ਕੇ ਚਾਹ ਦਾ ਪੀ ਲੈਣਾ ਚਾਹੀਦਾ ਤੇ ਨਾਲ ਇੱਕ ਲੱਡੂ ਖਾ ਲੈਣਾ ਚਾਹੀਦਾ। ਤੁਸੀਂ ਵੀ ਖਾ ਲਓ ਜੀ, ਮੂੰਹ ਮਿੱਠਾ ਕਰੋ ਆਪਣੇ, ਤੂੜੀ ਦਾਣੇ ਘਰ ਨੂੰ ਆ ਗਏ। ਨਹੀਂ, ਆਪਾਂ ਨਹੀਂ ਹਾਲੇ ਮੱਥਾ ਟੇਕਿਆਗਾ। ਇਹ ਪਿੰਡ ਕਿਸੇ ਦੇ ਪੋਤਾ ਹੋਇਆ ਆਪਣੇ ਘਰਾਂ ਦੇ ਵਿੱਚ, ਉਹਨਾਂ ਦੇ ਘਰੋਂ ਆਏ ਆ। ਚਾਰ ਲੱਡੂ ਆਏ ਸੀ, ਦੋ ਕੌਣ ਖਾ ਗਿਆ? ਡੈਡੀ ਤੇਰੇ ਦੋ ਲੱਡੂ ਖਾ ਗਿਆ। ਹਾਏ, ਡੈਡੀ ਦੇ ਮੂੰਹ ਬੰਦ ਲੱਗਿਆ ਤੇ ਇੱਕ ਇੱਕ ਲੱਡੂ ਨਾ ਵੀ ਭੇਜਣ ਵਾਲੇ ਪਿੰਡ ਦੇ ਵਿੱਚ ਰਿਵਾਜ ਤੋਰਿਆ ਹੁੰਦਾ ਵੀ ਹਨਾ, ਚਾਰ ਲੱਡੂ ਭੇਜਣੇ, ਜੇ ਕਿਸੇ ਦੇ ਪੰਜ ਮੈਂਬਰ ਹੋਣ ਫੇਰ ਕੀ ਕਰਨਗੇ?
ਹੂੰ।
ਹੈ ਚੱਲ ਕੋਈ ਨਾ ਭਾਈ, ਰੱਬ ਉਹਨਾਂ ਦੇ ਬੱਚੇ ਨੂੰ ਲੰਬੀ ਉਮਰ ਕਰੇ, ਸੋਹਣਾ ਸੋਹਣਾ ਵਧੀਆ ਵਧੀਆ ਬੱਚਾ ਹੋਵੇ, ਹੈਲਦੀ ਫੁੱਲਦੀ।
ਫਿਰ ਫਿਰ ਉੱਤਾ ਖਾ।
ਤੇ ਹੁਣ ਆਪਾਂ ਚਾਹ ਪੀ ਲਈਏ ਐਂਡ ਲੱਡੂ ਖਾ ਲਈਏ ਬਾਹਰ ਬੈਠ ਕੇ।
ਕੋਈ ਨਾ, ਆਪਾਂ ਵੇਚ
ਹੂੰ
ਪੰਜ ਕਿੰਨਾ ਤੇ ਦਸ ਹੋਣ।
ਉਹ ਤਾਂ ਜੀਆ ਪਰਤੀ ਥੋੜੀ ਹੁੰਦਾ, ਉਹ ਤਾਂ ਪਿੰਡ 'ਚ ਪਿੰਡ ਫਿਰਦੀ ਚੀਜ਼ ਦਿੰਦੇ ਹੁੰਦੇ ਆ। ਚੱਲ ਜੇ ਦੀ ਯੂਨੀਫਾਰਮ ਧੋਣੀ ਆ, ਕੱਲ ਖਨੀ ਪਰਸੋਂ ਗਏ ਸੀ ਇਹ ਮਾਰਕੀਟ, ਉੱਥੋਂ ਮਿਲੀ ਨਹੀਂ ਕਿ ਯੂਨੀਫਾਰਮ, ਕਹਿੰਦੇ ਹਾਫ ਸਲੀਵ ਮਿਲਦੀ ਨਹੀਂ, ਫੁੱਲ ਸਲੀਵ ਮਿਲਦੀ ਆ। ਮੈਂ ਕਿਹਾ ਹਾਫ ਚਾਹੀਦੀ ਆ।
ਬੋਲਣਾ ਵੀ ਆਪਾਂ ਬੋਲਣਾ। ਠੰਡੀ ਠੰਡੀ ਹਵਾ ਲੱਗਣੀ ਚਾਹੀਦੀ ਆ ਜਦੋਂ ਵਧੀਆ ਮੌਸਮ ਹੋਵੇ, ਬੜਾ ਨਹੀਂ ਵਿਚਾਲੇ ਆ ਟੁੱਟੀ ਵੀ
ਹੂੰ
ਖਾਣ ਦੀ ਅਕਲ ਹੋਣੀ ਚਾਹੀਦੀ ਆ ਥੋੜੀ।
ਸਾਨੂੰ ਨਹੀਂ ਹੈਗੀ, ਅਸੀਂ ਦੇਸੀ ਬੰਦੇ ਆ।
ਚਾਹ ਦੇ ਨਾਲ ਲੱਡੂ ਆ ਗਏ। ਕਿਵੇਂ ਪਤਾ ਸੀ ਉਹਨਾਂ ਨੂੰ ਵੀ ਟੀ ਟਾਈਮ ਆ, ਹਨਾ?
ਕੀ ਪਤਾ ਪਤਾ ਖਾਣਾ ਖੇਤਾਂ ਵਿੱਚ ਨਹੀਂ ਤਾਂ ਕਰਤੇ ਅਜੇ ਟੀ ਟਾਈਮ ਕਰ।
ਟੀ ਟਾਈਮ ਦਾ ਲੱਡੂ ਭੇਜਾ। ਅੱਜ ਪਿੰਡ 'ਚ ਲੱਡੂ ਫੇਰਨ। ਮੈਂ ਤਾਂ ਪੁੱਛਿਆ ਵੀ ਨਹੀਂ ਹੈਗਾ, ਬਾਹਰ ਕੰਡ ਉੱਡਦੀ ਸੀ ਵੀ ਕੈ ਦਿਨਾਂ ਦਾ ਹੋ ਗਿਆ। ਇਹਦੇ ਡੈਡੀ ਨੇ ਕਹਿਤਾ ਵੀ ਵਧਾਈਆਂ ਦੇ ਦਿਓ, ਮੈਂ ਤਾਂ ਬੋਲੀ ਵੀ ਨਹੀਂ, ਮੈਂ ਮੂੰਹ ਸਿਰ 'ਤੇ ਬੇੜ ਕੇ ਲੱਡੂ ਫੜ ਲਿਆ ਸੀ।
ਹੂੰ ਮਾਤਾ ਮੈਂ ਘਾਟੇ ਦੇ ਬਚਣਾ ਹੈ।
ਬਾਹਰ ਨੇ ਆਸਟ੍ਰੇਲੀਆ ਦੇ ਵਿੱਚ, ਸਾਰੀ ਪੂਰੀ ਫੈਮਿਲੀ ਉਹ ਬਾਹਰ ਆ। ਹੁਣ ਮੈਨੂੰ ਨਹੀਂ ਪਤਾ ਵੀ ਦਾਦੀ ਆਈ ਹੋਣੀ ਆ ਪੋਤੇ ਦੀ।
ਫਿਰ ਇਹ ਕੌਣ ਆਇਆ ਸੀ?
ਮੰਮਾ ਮੇਰੇ ਵਿਆਹ ਤੋਂ ਉਹਨਾਂ ਦਾ ਵਿਆਹ ਮੈਂ ਕਹਿੰਦੀ ਸੀ, ਹੁਣ ਵੱਡਾ ਬੇਟਾ ਆ ਕੇ ਪੁੱਛਿਆ ਲੱਡੂ ਕਿੱਥੋਂ ਆਏ ਨੇ, ਮੈਂ ਕਿਹਾ ਉਹਨਾਂ ਦੇ ਆਏ ਨੇ, ਹਨਾ।
ਨਾ ਇਹ ਤਾਂ ਸਾਡੀ ਬੈਂਕ
ਤੇ ਮੈਂ ਕਿਹਾ ਵੀ ਸਾਡਾ ਵਿਚੋਲਾ ਵੀ ਇੱਕੋ ਹੀ ਆ ਦੋਨਾਂ ਜਾਣੀਆਂ ਦਾ। ਉਹਨਾਂ ਦਾ ਵਿਆਹ ਖਨੀ ਮਹੀਨਾ ਤਿੰਨ ਕੁ ਮਹੀਨੇ ਪਹਿਲਾਂ ਵਿਆਹ ਹੋਇਆ ਸੀ, ਉਹਨਾਂ ਦੇ ਪੋਤਾ ਵੀ ਹੋ ਗਿਆ, ਸਾਡਾ ਹਾਲੇ ਮੁੰਡਾ ਹੀ ਛੋਟਾ ਜਿਹਾ। ਹੂੰ
ਮੈਨੂੰ ਕਹਿ ਰਹੀ ਹੋ ਨਾ ਵੀਰਾ ਤਾਂ ਬੜਾ
ਹੂੰ ਆ ਵੀਰੇ ਵਿਆਹ ਲੈਂਦੇ ਆ, ਭਾਬੀ ਆ ਜੂ ਜਹਿਰ ਦੀ।
ਹਾਂ ਬਸ
ਹਾਲੇ ਨਹੀਂ, ਹਾਲੇ ਤਾਂ ਛੋਟਾ।
ਅਜੇ ਤਾਂ ਜਾਲੀ ਲਈ ਨਹੀਂ ਹੈ।
ਹੂੰ
ਆਏ ਪੂਰੀ ਆਏ ਜੇਲ੍ਹ
ਲੈ ਖਾ ਲੈ ਲੱਡੂ।
ਮੰਮੀ ਜਾਲੀ ਲਾਉਣੀ ਪਊ ਇਹਨੂੰ।
ਖਾਣਾ ਇੱਕ ਪਿਆ
ਵੀਰੇ ਜਾਲੀ ਲਾਈ
ਲੋ।
ਮੈਂ ਤਾਂ ਕੌਣ
ਆ। ਇੱਕ ਟਰੈਕਟਰ ਟਰਾਲੀ ਹੋਰ ਕਿਹਦਾ ਆ?
ਕਿਹੜਾ
ਜਿਹੜੀ ਹੁਣ ਟਰਾਲੀ ਆਈ ਆ ਲਾਲ ਜਿਹੇ ਟਰੈਕਟਰ ਮਗਰ, ਉਹਨਾਂ
ਕਹਿੰਦਾ
ਤਾਏ?
ਤੇ ਜਾਣੀ ਆ ਤਾਏ ਕੇ ਹੈ।
ਤੂੜੀ ਵਾਲੀ ਚੱਲਦੀ ਆ ਉਹਨਾਂ ਦੇ ਨੀਲਮ।
ਉਹ ਤਾਂ ਆਪਣੇ ਖੇਤ ਚ ਆ। ਕੌਣ ਆ ਬਾਹਰ?
ਇਹਨੂੰ ਪਾਣੀ ਪਾਇਆ।
ਆ ਜਾ, ਵਾਟਰ ਕੂਲਰ ਚ ਪਾ ਦੇ।
ਵੀਰੇ ਬੜੀ ਹੋ ਜਾਂਦੇ ਵੀਡੀਓ 'ਚ ਨਹੀਂ ਆਉਂਦਾ ਫਿਰ। ਵੀਰੇ ਬੜੀ ਹੋ ਜਾਂਦੇ ਵੀਡੀਓ 'ਚ ਨਹੀਂ ਆਉਣਾ।
ਆਉਣਾ ਤਾਂ ਅਗਲੇ ਨੇ ਆਪ ਜਾਣ।
ਹੂੰ ਆਪ ਜਾਣ ਜਾਣ ਪੁੱਛੋ ਯਾਰ ਯਾਰ ਆਪਣਾ ਮੂੰਹ ਲਗਾਉਂਦੇ ਜਾਈ ਬਾਈ ਤੇ ਹਲਾਈ ਲਾ ਲਾ। ਮੰਮੀ ਪੂਰੀ ਵੀਡੀਓ ਦੀ ਵਾਇਸ ਓਵਰ ਕਰਨੀ ਪੈਣੀ ਆ ਪੂਰੀ ਵੀਡੀਓ ਦੀ।
ਹੈ ਰੁਕ ਜਾ, ਕਾਇਮ ਰਹਿ ਲਈ। ਉਹ ਫੜਾਈਏ ਦੰਗੜੀ ਆਪਣੀ ਵਾਲੀ। ਚੱਲ ਬਈ ਮਾਈਂਡ ਸੈੱਟ, ਝੋਟਾ ਨੜ ਗਿਆ ਨੜ ਗਿਆ ਨੜ ਗਿਆ। ਦੋ ਦੋ ਧਰ ਕੇ ਲੈ ਜਾ, ਦੋ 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 ਧਰ ਲੈ, ਉੱਤੇ ਤਾਰ ਆ ਦੇਖ।
ਨਾੜ ਗਿਆ ਨਾੜ ਗਿਆ ਨਾੜ ਗਿਆ ਨਾੜ ਗਿਆ ਨਾੜ ਗਿਆ ਨਾੜ ਗਿਆ। ਅਗਲੇ ਨੂੰ ਸਭ ਪਤਾ ਬਾਈ। ਇੱਕ ਟਰਾਲੀ ਹਟ ਗਏ
ਆ ਤੂੰ ਭਾਈ ਪਹਿਲਾਂ ਕਹਿ ਇੱਕ ਬਣਾ ਲਾ, ਇੱਕ ਕੰਮ ਕਰ ਲਿਆ ਕਰ, ਚਾਰੇ ਪਾਸੇ ਬਾਂਹ ਜਿਹਾ ਘੱਟ ਫੈਲਾਇਆ ਕਰ।
ਮੰਮੀ, ਟਰਾਲੀ ਹਟ ਗਏ।
ਅੰਦਰ ਕਰ ਲਓ, ਕਰ ਲਈ ਲੈ ਜਾਣੀ ਆ ਅਗਲੇ ਨੇ।
ਉੱਤੇ ਲੈ ਤੇ ਜਾਊ ਅਗਲਾ ਲੱਕ ਦੀ ਕੇ।
ਚੌਥਾ ਨਾੜੀਆ ਨਾੜੀਆ ਵਾਲਾ ਨਾੜੀਆ ਗਿਆ, ਨਾੜੀਆ ਨਾੜੀਆ ਵਾਲਾ।
ਨਾ ਸ਼ੈਂਪੂ ਲਾਉਣਾ ਪੈਣਾ ਅੱਜ। ਸ਼ੈਂਪੂ ਖੜ ਜਾ ਹੁਣ।
ਤੇ ਲਓ ਜੀ, ਤੂੜੀ ਆਪਣੀ ਬਣ ਗਈ ਤੇ ਜੌਂ ਜਿਹੜੇ ਪਾ ਕੇ ਥੈਲਿਆਂ ਵਿੱਚ ਪਾ ਕੇ ਰੱਖਤੇ। ਤੇ ਹੁਣ ਘਰ ਦਾ ਕੋਈ ਵੀ ਇੱਦਾਂ ਦਾ ਇੱਕ ਕੋਨਾ ਨਹੀਂ ਬਚਿਆ ਵੀ ਜਿੱਥੇ ਗਰਦਾ ਨਹੀਂ ਗਿਆ। ਸਾਡੇ ਤਾਂ ਬੈੱਡਰੂਮਾਂ ਤੱਕ ਗਰਦਾ ਆਮ ਹੀ ਚਲਿਆ ਜਾਂਦਾ ਆ ਤੇ ਬਹੁਤ ਜ਼ਿਆਦਾ ਗਰਦ ਹੁੰਦੀ ਹੈ ਜਿਹੜੀ ਹੈ ਨਾ ਖੇਤਾਂ ਦੇ ਵਿੱਚ। ਚਾਹੇ ਜਿੱਦਾਂ ਹੁਣ ਤੂੜੀ ਕਿਸੇ ਹੋਰ ਆਪਣੀ ਤਾਂ ਬਣ ਗਈ, ਹੁਣ ਹੁਣ ਮੈਂ ਇੱਕਦਮ ਘਰ ਅੱਜ ਜਾਣੀ ਕਿ ਅੱਜ ਥੋੜ੍ਹਾ ਜਿਹਾ ਕਰ ਵੀ ਦਿੱਤਾ ਸਾਫ਼ ਨਾ ਵੀ ਡੇਲੀ ਹੋ ਜਾਂਦਾ। ਚਲੋ ਇੰਨਾ ਕੁ ਤਾਂ ਆਪਾਂ ਬੈਠਣ ਵਾਸਤੇ ਤਾਂ ਕੱਪੜਾ ਮਾਰਦੇ ਹੀ ਆ ਹੈ ਨਾ। ਤੇ ਇੱਥੇ ਹਜ਼ਾਰ ਕੈਮਰਾ ਦੇ ਲੋ ਹਿਲਾਉਂਦਾ ਫੇਰ ਕਹਿ ਦਿੰਦੇ ਹੋ ਘੂਰਦੇ ਹੋ ਜ਼ਹਿਰ ਨੂੰ, ਫਿਰ ਹੋਰ ਕੀ ਕਰਾਂ। ਤੇ ਬਹੁਤ ਜ਼ਿਆਦਾ ਕੰਡ ਗਰਦਾ ਜਿਹੜਾ ਆਉਂਦਾ ਹੈ ਨਾ, ਕਿੰਨੀਆਂ ਕੁ ਰੋਜ਼ ਅਗਲਾ ਬੈੱਡ ਸ਼ੀਟਾਂ ਚੇਂਜ ਕਰ ਦੂ ਅਤੇ ਕਿੰਨਾ ਕੁ ਕੀ ਕਰ ਲੂਗਾ। ਬਥੇਰੇ ਦਰਵਾਜ਼ੇ ਭੇੜੀ ਦੇ ਆ, ਪਰ ਫਿਰ ਵੀ ਬੱਚੇ ਖੋਲ੍ਹ ਦਿੰਦੇ ਆ ਹੈ ਨਾ। ਅਤੇ ਬਹੁਤ ਜ਼ਿਆਦਾ ਕੰਡ ਗਰਦਾ, ਤੂੜੀ ਘੱਟਾ ਆਹ ਦਿਨਾਂ ਦੇ ਵਿੱਚ ਹੈ ਨਾ। ਚਲੋ ਇਹ ਹੁੰਦਾ ਤਾਂ ਜਿਵੇਂ ਕਹਿੰਦੇ ਵੀ ਸੁੱਖ ਨਾਲ ਸਾਰਾ ਸਾਲ ਪਸ਼ੂਆਂ ਨੇ ਖਾਣਾ ਅਤੇ ਆਪਾਂ ਖਾਣਾ ਹੈ ਨਾ, ਜਿਵੇਂ ਸਾਲ ਭਰ। ਅਤੇ ਫਿਰ ਓਨੀ ਜਿੱਦਾਂ ਆਪਾਂ ਸਾਲ ਭਰ ਦਾ ਜਿਹੜਾ ਸਟੋਰ ਕਰ ਲੈਂਦੇ ਹਾਂ ਨਾ ਰਾਸ਼ਨ, ਅਤੇ ਫਿਰ ਓਨੀ ਔਖਿਆਈ ਵੀ ਤਾਂ ਆਉਣੀ ਆ। ਚਲੋ ਦੋ ਚਾਰ ਦਿਨ ਦੀ ਹੁੰਦੀ ਆ ਵੀ ਜਾਂ ਫਿਰ ਹੌਲੀ ਹੌਲੀ ਜਿਹੜਾ ਘਰ ਆਪਾਂ ਸਾਫ਼ ਕਰ ਲਾਂਗੇ ਹੈ ਨਾ। ਅਤੇ ਅੱਜ ਦੇਖ ਲਓ ਤੁਸੀਂ ਕਿੰਨੀ ਜ਼ਿਆਦਾ ਤੂੜੀ, ਮਿੱਟੀ, ਘੱਟਾ ਹੈ ਨਾ, ਬਹੁਤ ਕੁਛ ਆਉਂਦਾ ਅਤੇ ਸੌਖਾ ਨਹੀਂ ਹੈਗਾ ਖੇਤਾਂ ਦੇ ਵਿੱਚ ਘਰ ਪਾਉਣਾ, ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਘਰ ਨੇ। ਤਾਂ ਚਲੋ ਅੱਜ ਆਹ ਦਿਨਾਂ ਦੇ ਵਿੱਚ ਹੁੰਦਾ ਤਾਂ ਪਿੰਡ 'ਚ ਵੀ ਆ, ਬਟ ਪਿੰਡ 'ਚ ਉਦੋਂ ਹੀ ਹੁੰਦਾ ਜਦੋਂ ਇੱਕ ਦਿਨ ਆਪਣੇ ਘਰੇ ਤੂੜੀ ਬਣਦੀ ਆ ਜਾਂ ਆਪਣੇ ਘਰੇ ਹੈ ਨਾ। ਚਲੋ ਜਿਸ ਦਿਨ ਕੰਬਾਈਨ ਲੱਗਦੀ ਆ ਉਸ ਦਿਨ ਦਾਣਿਆਂ ਦਾ ਤਾਂ ਨਹੀਂ ਇੰਨਾ ਖਲਾਰਾ ਪੈਂਦਾ ਗਾ, ਅਤੇ ਆਹ ਜ਼ਰੂਰ ਹੁੰਦਾ ਤੂੜੀ ਵਾਲੇ ਦਿਨ। ਉਹ ਵੀ ਹੁਣ ਲੋਕਾਂ ਦੇ ਪਸ਼ੂਆਂ ਵਾਲੇ ਅਲੱਗ ਬਣਾਏ ਹੋਏ ਨੇ ਹੈ ਨਾ, ਵਿੱਚ ਹੈ ਨਹੀਂ ਗੇ। ਅਤੇ ਪਿੰਡ ਵਾਲੇ ਲੋਕਾਂ ਨੂੰ ਆਹ ਵਾਲਾ ਫਾਇਦਾ ਹੁੰਦਾ ਅਤੇ ਅਸੀਂ ਖੇਤਾਂ ਵਾਲੇ ਆ, ਖੇਤਾਂ ਵਾਲਿਆਂ ਨੂੰ ਬਹੁਤ ਔਖਿਆਈ ਹੁੰਦੀ ਹੈ ਇਸ ਆਹ ਦਿਨਾਂ ਦੇ ਵਿੱਚ। ਖੇਤਾਂ ਵਾਲਿਆਂ ਨੂੰ ਸੱਚੀਓ ਸਾਹ ਲੈਣਾ ਵੀ ਔਖਾ, ਇੰਨੀ ਜ਼ਿਆਦਾ ਕੰਡ ਗਰਦਾ। ਅਤੇ ਇਹ ਆਪਾਂ ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ। ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।